ਵੀ ਆਲੂ ਇੰਨੇ ਰੁਪਏ ਕਿਲੋ ਆ, ਟਮਾਟਰ ਪੰਜਾਹ ਰੁਪਏ ਕਿਲੋ ਆ, ਗੰਢੇ ਸੱਠ ਰੁਪਏ ਕਿਲੋ ਆ। ਆਹ ਜਿਹੜੇ ਟਰੈਕਟਰ ਖੜੇ ਆ ਨਾ, ਇਹ ਇੱਕ ਸੌ ਤੀਹ ਤੀਹ ਰੁਪਏ ਕਿਲੋ ਆ। ਕਮਾਲ ਦੀ ਗੱਲਬਾਤ ਆ। ਜਿਹੜਾ ਆਹ ਟਰੈਕਟਰ ਖੜਾ sonalika D I ਸੱਠ ਆਰ ਐਕਸ, ਇਹ ਇੱਕ ਸੌ ਤੀਹ ਰੁਪਏ ਕਿਲੋ ਤੁਹਾਨੂੰ ਤੋਲ ਕੇ ਮਿਲ ਜੂਗਾ। ਹੁਸ਼ਿਆਰਪੁਰ ਆਓ, ਵਜਨ ਕਰਾਓ ਤੇ ਆਪਦਾ ਟਰੈਕਟਰ ਤੋਲ ਕੇ ਲੈ ਜਾਓ। ਐਂ ਵੀ ਨਹੀਂ ਵੀ ਇਹ ਤੇ ਪੈਸੇ ਲੱਗਣਗੇ ਜਾਂ ਐਂ ਹੋਊਗਾ। ਇਹ ਟਰੈਕਟਰ ਤੁਹਾਨੂੰ ਇੱਥੋਂ ਸੈਲਫ ਮਾਰ ਕੇ ਚੱਲਦੇ ਮਿਲ ਜਾਣਗੇ। ਆਹ ਟਰੈਕਟਰ ਦੇਖੋ ਯਾਰ, ਆਹ ਟਰੈਕਟਰ ਦੇਖੋ, ਦੇਖ ਕੇ ਭੁੱਖ ਲਹਿੰਦੀ ਆ ਬਾਈ। ਰੰਗ ਪੇਂਟ ਦਾ ਟਰੈਕਟਰ ਚੈੱਕ ਕਰੋ, ਐਂ ਲੱਗਦਾ ਵੀ ਜਮਾਂ ਨਵਿਆਂ ਵਰਗਾ ਹੀ ਆ। ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਖੜਾ ਯਾਰ, ਮੰਨਣਾ ਪਊਗਾ। ਤੇ ਇਹ ਟਰੈਕਟਰ ਵੀ ਤੁਹਾਨੂੰ ਇੱਕ ਸੌ ਤੀਹ ਰੁਪਏ ਕਿਲੋ ਇੱਥੋਂ ਮਿਲ ਜਾਣਾ। ਤੁਸੀਂ ਨਾ ਬਾਈ ਇੱਕ ਗੱਲ ਪੱਕਾ ਸੁਣੀ ਹੋਊਗੀ ਵੀ ਜਿਹਦੇ ਘਰੇ ਖੜਾ sonalika ਉਹਦਾ ਇੱਥੇ ਹੀ ਅਮਰੀਕਾ। ਅੱਜ ਤੁਹਾਨੂੰ sonalika ਟਰੈਕਟਰ ਦਵਾਉਣੇ ਆ। ਜਿੰਨੇ sonalika ਦੇ ਤੁਸੀਂ ਨਿਗਾਹ ਮਾਰੋਗੇ ਨਾ, ਸੋਨੇ ਲੀਕੇ ਹੀ ਖੜੇ ਆ ਸਾਰੇ। ਜਿੰਨੇ ਟਰੈਕਟਰ ਖੜੇ ਆ ਤਕਰੀਬਨ ਸਾਰੇ ਟਰੈਕਟਰ ਤੁਹਾਨੂੰ ਕਿਲੋਆਂ ਦੇ ਰੇਟ ਮਿਲ ਜਾਣਾ। ਤੁਸੀਂ ਸੁਣਿਆ ਹੋਊਗਾ ਵੀ ਆਲੂ ਇੰਨੇ ਰੁਪਏ ਕਿਲੋ ਆ, ਟਮਾਟਰ ਪੰਜਾਹ ਰੁਪਏ ਕਿਲੋ ਆ, ਗੰਢੇ ਸੱਠ ਰੁਪਏ ਕਿਲੋ ਆ। ਆਹ ਜਿਹੜੇ ਟਰੈਕਟਰ ਖੜੇ ਆ ਨਾ, ਇਹ ਇੱਕ ਸੌ ਤੀਹ ਤੀਹ ਰੁਪਏ ਕਿਲੋ ਆ। ਕਮਾਲ ਦੀ ਗੱਲਬਾਤ ਆ। ਜਿਹੜਾ ਆਹ ਟਰੈਕਟਰ ਖੜਾ sonalika D I ਸੱਠ ਆਰ ਐਕਸ, ਇਹ ਇੱਕ ਸੌ ਤੀਹ ਰੁਪਏ ਕਿਲੋ ਤੁਹਾਨੂੰ ਤੋਲ ਕੇ ਮਿਲ ਜੂਗਾ। ਹੁਸ਼ਿਆਰਪੁਰ ਆਓ, ਵਜਨ ਕਰਾਓ ਤੇ ਆਪਦਾ ਟਰੈਕਟਰ ਤੋਲ ਕੇ ਲੈ ਜਾਓ। ਐਂ ਵੀ ਨਹੀਂ ਵੀ ਇਹ ਤੇ ਪੈਸੇ ਲੱਗਣਗੇ ਜਾਂ ਐਂ ਹੋਊਗਾ। ਇਹ ਟਰੈਕਟਰ ਤੁਹਾਨੂੰ ਇੱਥੋਂ ਸੈਲਫ ਮਾਰ ਕੇ ਚੱਲਦੇ ਮਿਲ ਜਾਣਗੇ। ਤਕਰੀਬਨ ਇਹਨਾਂ ਦੇ ਵਿੱਚੋਂ ਕੁਝ ਟਰੈਕਟਰ ਸੇਲ ਹੋ ਚੁੱਕੇ ਆ। ਸਤਾਈ ਅਠਾਈ ਟਰੈਕਟਰ ਹੁਸ਼ਿਆਰਪੁਰ ਦੁਬਾਰਾ ਆ ਗਏ ਬਾਈ, ਜਲਦੀ ਆਓ। ਲੋਕੇਸ਼ਨ ਮੈਂ ਬੋਲਦਾ, ਲੋਕੇਸ਼ਨ ਹੈਗੀ ਆ focal point Phagwara road Hoshiarpur. Hoshiarpur ਤੋਂ ਜਦੋਂ ਤੁਸੀਂ ਫਗਵਾ ਫਗਵਾੜੇ ਤੋਂ ਹੁਸ਼ਿਆਰਪੁਰ ਆਓਗੇ ਨਾ ਸਿੰਗਲ ਰੋਡ ਤੇ, ਉੱਥੇ ਤੁਸੀਂ ਆ ਕੇ ਪੁੱਛ ਲਿਓ ਵੀ ਅਸੀਂ ਫੋਕਲ ਪੁਆਇੰਟ ਤੇ ਜਾਣਾ, ਉੱਥੇ ਜਿਹੜੇ ਟਰੈਕਟਰ ਸੇਲ ਕਰਦੇ ਆ ਉਹਨਾਂ ਦੇ ਕੋਲ ਜਾਣਾ, ਤੁਸੀਂ ਇੱਥੇ ਪਹੁੰਚ ਜਾਓਗੇ। ਹੁਣ ਆਹ ਦੂਜਾ ਟਰੈਕਟਰ ਮੈਂ ਤੁਹਾਨੂੰ ਦਿਖਾਉਣ ਲੱਗਿਆ, ਇਹ ਵੀ sonalika D I ਸੱਤ ਸੌ ਪੰਤਾਲੀ। ਇਹ ਟਰੈਕਟਰ ਤੁਹਾਨੂੰ ਮਿਲ ਜੂਗਾ ਇੱਕ ਸੌ ਤੀਹ ਰੁਪਏ ਕਿਲੋ। ਤੇ ਆਹ ਬਾਈ ਆਹ ਟਰੈਕਟਰ ਦਿਖਾਈਏ ਇੱਧਰਲੇ ਪਾਸੇ, ਇਹ ਵੀ sonalika D I ਸੱਤ ਸੌ ਚਾਲੀ ਆ। ਇਹ ਵੀ ਟਰੈਕਟਰ ਤੁਹਾਨੂੰ ਇੱਕ ਸੌ ਤੀਹ ਰੁਪਏ ਕਿਲੋ ਨੂੰ ਮਿਲ ਜਾਣਾ। ਟਰੈਕਟਰ ਦੀ ਕੰਡੀਸ਼ਨ ਕਰ ਲਓ ਚੈੱਕ, ਕਮਾਲ ਦੀ ਕੰਡੀਸ਼ਨ ਆ, ਬਹੁਤ ਸੋਹਣੀ ਤੇ ਬਹੁਤ ਘੈਂਟ ਹਾਲਤ ਦੇ ਵਿੱਚ ਇਹ ਟਰੈਕਟਰ ਖੜਾ। ਇਹ ਵੀ ਟਰੈਕਟਰ ਤੁਹਾਨੂੰ ਇੰਨੇ ਰੇਟ ਦੇ ਵਿੱਚ ਹੀ ਮਿਲ ਜਾਣਾ। ਫਿਰ ਇੱਧਰਲੇ ਪਾਸੇ ਕਹਿੰਦੇ ਆ ਗਿਆ ਸੋਲਸ, ਇਹ ਵੀ ਇਹੀ ਰੇਟ ਦਾ ਟਰੈਕਟਰ ਹੈ। ਛੋਟਾ ਬਾਈ, ਬਾਗਬਾਨੀ ਵਾਸਤੇ ਤੁਸੀਂ ਯੂਜ਼ ਕਰ ਸਕਦੇ ਹੋ, ਇਹ ਵੀ ਇਸੇ ਰੇਟ ਦਾ। ਫਿਰ ਆ ਗਿਆ ਆਹ ਟਰੈਕਟਰ ਦੇਖੋ ਯਾਰ, ਆਹ ਟਰੈਕਟਰ ਦੇਖੋ, ਦੇਖ ਕੇ ਭੁੱਖ ਲਹਿੰਦੀ ਆ ਬਾਈ। ਰੰਗ ਪੇਂਟ ਦਾ ਟਰੈਕਟਰ ਚੈੱਕ ਕਰੋ, ਐਂ ਲੱਗਦਾ ਵੀ ਜਮਾਂ ਨਵਿਆਂ ਵਰਗਾ ਹੀ ਆ। ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਖੜਾ ਯਾਰ, ਮੰਨਣਾ ਪਊਗਾ। ਤੇ ਇਹ ਟਰੈਕਟਰ ਵੀ ਤੁਹਾਨੂੰ ਇੱਕ ਸੌ ਤੀਹ ਰੁਪਏ ਕਿਲੋ ਇੱਥੋਂ ਮਿਲ ਜਾਣਾ। ਇਹ ਟਰੈਕਟਰ ਵੀ ਤੁਹਾਨੂੰ ਇਸੇ ਰੇਟ ਮਿਲੂ। ਆਹ ਦੇਖੋ sonalika ਇੱਕ ਇੱਧਰ ਖੜਾ, ਸੋਨੇ ਲੀਕੇ ਹੀ ਖੜਿਆ, ਮਾਡਲ ਅਲੱਗ-ਅਲੱਗ ਆ ਪਰ ਸਾਰੇ ਸੋਨੇ ਲੀਕੇ ਹੀ ਆ। ਆਹ sonalika ਖੜਾ ਡੀ I ਸੱਤ ਸੌ ਤੀਹ ਥ੍ਰੀ, ਇਹ ਟਰੈਕਟਰ ਵੀ ਤੁਹਾਨੂੰ ਇੱਕ ਸੌ ਤੀਹ ਰੁਪਏ ਕਿਲੋ ਨੂੰ ਮਿਲ ਜਾਣਾ। ਤੇ ਬਾਕੀ ਕੰਡੀਸ਼ਨ ਬਾਈ ਟਰੈਕਟਰ ਦੀ ਚੈੱਕ ਕਰ ਲਓ। ਮੈਂ ਕਹਿੰਦਾ ਯਾਰ ਇੱਕ ਸੌ ਤੀਹ ਰੁਪਏ ਕਿਲੋ ਤੁਸੀਂ ਲਾ ਲਾ ਲਓ ਹਿਸਾਬ ਵੀ ਇੱਕ ਸੌ ਤੀਹ ਰੁਪਏ ਕਿਲੋ ਟਰੈਕਟਰ ਵੀ ਮਿਲ ਸਕਦਾ ਯਾਰ, ਕਮਾਲ ਹੋਈ ਪਈ ਆ। ਆਹ ਦੇਖੋ, ਆ ਜਾਓ ਫਿਰ। ਇਹ ਤਾਂ ਹਜੇ ਕੁਝ ਵੀ ਨਹੀਂ, ਇਹ ਤਾਂ ਸ਼ੁਰੂਆਤ ਹੋਈ ਆ ਹਜੇ। ਟਰੈਕਟਰ ਤਾਂ ਇਹਨਾਂ ਦੇ ਕੋਲੇ ਮੈਂ ਕਹਿੰਦਾ ਗਿਣਦੇ ਥੱਕ ਜਾਓਗੇ, ਇੰਨਾ ਟਰੈਕਟਰ ਖੜਾ ਮਾਲਕ ਦੀ ਕਿਰਪਾ ਦੇ ਨਾਲ। ਫੇਰ sonalika ਆਲਰਾਊਂਡਰ ਪਚਵੰਜਾ ਸਿਕੰਦਰ ਆ ਗਿਆ।
ਤੇ ਬਾਈ ਇਹ ਟਰੈਕਟਰ ਵੀ ਤੁਹਾਨੂੰ ਇੱਥੋਂ ਇਸੇ ਰੇਟ ਮਿਲ ਜਾਣਾ, ਇੱਕ ਸੌ ਤੀਹ ਰੁਪਏ ਕਿਲੋ। ਟਰੈਕਟਰ ਦੀ ਕੰਡੀਸ਼ਨ ਕਰ ਲਓ ਚੈੱਕ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਆ। ਸਭ ਤੋਂ ਵੱਡੀ ਗੱਲ ਇਹ ਆ ਵੀ ਸਾਰੇ ਟਾਇਰ ਨਵੇਂ ਪਏ ਹੋਏ ਆ ਬਾਈ। ਟਾਇਰ ਮੈਂ ਕਹਿੰਦਾ ਨੱਬੇ ਨੱਬੇ ਪੈਸੇ, ਪਚਾਨਵੇਂ ਪਚਾਨਵੇਂ ਪੈਸੇ ਸਾਰੇ ਟਰੈਕਟਰਾਂ ਦੇ ਹੈਗੇ ਹੀ ਹੈਗੇ ਆ, ਕਮਾਲ ਆ। ਫੇਰ ਆ ਗਿਆ sonalika ਡੀ I, ਸਾਰੇ ਹੀ ਸੋਨਾਲੀਕੇ ਆ। ਇਹ ਡੀ I ਸੱਠ ਆਰ ਐਕਸ ਐਮ ਐਮ ਸੁਪਰ ਆ। ਸਾਰੇ ਟਰੈਕਟਰਾਂ ਦੇ ਮਾਡਲ ਅਲੱਗ-ਅਲੱਗ ਆ। ਜਿਹੜੇ ਤੁਹਾਨੂੰ ਜਿਹੜੇ ਮਾਡਲ ਦਾ ਪਸੰਦ ਆ ਟਰੈਕਟਰ, ਵੀ ਸਾਨੂੰ ਡੀ I ਪੈਂਤੀ ਚਾਹੀਦਾ, ਸੱਤ ਸੌ ਪਚਵੰਜਾ ਚਾਹੀਦਾ, ਡੀ I ਸੱਠ ਚਾਹੀਦਾ, ਸਾਰੇ ਮਿਲ ਜਾਣਗੇ। ਆਹ ਖੜਾ ਟਰੈਕਟਰ, ਇਹ ਟਰੈਕਟਰ ਤੁਹਾਨੂੰ ਮਿਲੂਗਾ ਇੱਕ ਸੌ ਤੀਹ ਰੁਪਏ ਨੂੰ। ਫਿਰ ਇਹਨਾਂ ਦੇ ਕੋਲੇ ਇੱਕ ਆਹ ਟਰੈਕਟਰ ਆਇਆ, ਇਹ ਸੌਰੀ ਆਹ ਨਹੀਂ ਆਇਆ, ਇਹ ਟਰੈਕਟਰ ਵੀ ਇੱਕ ਸੌ ਤੀਹ ਰੁਪਏ ਮਿਲੂ। ਆਹ ਟਰੈਕਟਰ ਆਇਆ, ਇਹ ਟਰੈਕਟਰ ਇੱਕ ਸੌ ਚਾਲੀ ਨੂੰ ਮਿਲੂਗਾ। ਇਹ ਫੋਰ ਬਾਈ ਫੋਰ ਆ, ਇਹ ਇਹਦਾ ਰੇਟ ਹੈਗਾ ਇੱਕ ਸੌ ਚਾਲੀ ਰੁਪਏ ਕਿਲੋ। ਇਹ ਟਰੈਕਟਰ ਉਹਨਾਂ ਨਾਲੋਂ ਛੋਟਾ ਪਾਵਰ ਦੇ ਵਿੱਚ, ਪਰ ਇਹ ਇੱਕ ਸੌ ਚਾਲੀ ਰੁਪਏ ਕਿਲੋ ਦੇ ਹਿਸਾਬ ਨਾਲ ਤੁਹਾਨੂੰ ਇਹ ਟਰੈਕਟਰ ਮਿਲ ਜਾਣਾ। ਫਿਰ ਆਹ ਖੜਾ ਵਰਲਡ ਟਰੈਕ ਸੱਠ, ਯਾਰ ਨਵੇਂ ਟਰੈਕਟਰ ਆ, ਸੀਟ ਤੇ ਬੈਠੋ, ਸੈਲਫ ਮਾਰੋ, ਕਮਾਲ ਆ ਯਾਰ। ਫਿਰ ਇਧਰਲੇ ਪਾਸੇ ਇਹਦਾ ਤੁਹਾਨੂੰ ਮਿਲ ਜੂਗਾ ਰੇਟ ਇੱਕ ਸੌ ਤੀਹ ਰੁਪਏ ਨੂੰ ਕਿਲੋ। ਜੇ ਕਈ ਵਾਰੀ ਆਪਾਂ ਟਰੈਕਟਰ ਦੇਖਦੇ ਆ ਯਾਰ, ਹੁਣ ਆਹ ਟਰੈਕਟਰ ਨੂੰ ਆਪਾਂ ਦੇਖਣ ਬਹਿ ਜਾਈਏ ਬਈ ਹੈ ਨਾ, ਇਹਦੀ ਸੀਟ ਹੈ ਨਹੀਂ ਆ ਉਵੇਂ ਆ, ਤੁਸੀਂ ਇੱਥੋਂ ਹੋਰ ਟਰੈਕਟਰ ਦੀ ਸੀਟ ਲਿਆ ਸਕਦੇ ਹੋ। ਇਹਦਾ ਸਪੇਅਰ ਪਾਰਟ ਵੀ ਮਿਲ ਜੂਗਾ। ਜੇ ਕਿਸੇ ਟਰੈਕਟਰ ਦਾ ਸਪੇਅਰ ਪਾਰਟ ਮਾੜਾ ਮੋਟਾ ਨਹੀਂ ਹੈਗਾ, ਉਹ ਵੀ ਤੁਹਾਨੂੰ ਮਿਲ ਜੂਗਾ ਇੱਥੋਂ। ਤਕਰੀਬਨ ਇੱਥੇ ਜਿੰਨੇ ਵੀ ਟਰੈਕਟਰ ਖੜੇ ਆ, ਇਹਨਾਂ ਦੇ ਵਿੱਚੋਂ ਚਾਲੀ ਜਿਹੜੇ ਅੱਧੇ ਟਰੈਕਟਰ ਜਿਵੇਂ ਸਪੇਅਰਾਂ ਪਾਰਟਾਂ ਲਈ ਮਿਲ ਜਾਂਦੇ ਆ, ਅੱਧੇ ਟਰੈਕਟਰ ਚੱਲਦੇ ਆ। ਤੁਸੀਂ ਚੱਕ ਕੇ ਇਹਨਾਂ ਨੂੰ ਇੱਥੋਂ ਮਾੜੇ ਕੇ ਚਲੋ ਸੈਲਫ ਮਾਰ ਕੇ ਲੈ ਜਾਓ। ਫੇਰ ਆ ਜਾਓ ਬਾਈ, ਆਹ ਟਰੈਕਟਰ ਖੜੇ ਆ, ਇਹ ਸਾਰੇ ਸੋਨਾਲੀਕੇ ਹੀ ਆ। ਆਹ ਦੇਖੋ, ਲੋਕ ਸਪੇਅਰ ਪਾਰਟ ਲੈ ਕੇ ਵੀ ਜਾ ਰਹੇ ਆ ਇੱਥੋਂ। ਆਹ sonalika ਡੀ I ਸੱਤ ਸੌ ਪੰਤਾਲੀ ਖੜਾ ਜੀ, ਇਹ ਟਰੈਕਟਰ ਵੀ ਤੁਹਾਨੂੰ ਇੱਕ ਸੌ ਤੀਹ ਰੁਪਏ ਨੂੰ ਕਿਲੋ ਮਿਲ ਜੂਗਾ। ਫਿਰ ਡੀ I ਸੱਤ ਸੌ ਚਾਲੀ ਖੜਾ, ਇਹ ਵੀ ਤੁਹਾਨੂੰ ਇਸੇ ਰੇਟ ਮਿਲ ਜੂਗਾ। ਉਧਰਲੇ ਪਾਸੇ ਕੈਬਨ ਵਾਲੇ ਟਰੈਕਟਰ ਖੜੇ ਆ। ਤੇ ਬਾਕੀ ਬਾਈ ਸ਼ੇਅਰ ਕਰ ਦਿਓ ਇਸ ਵੀਡੀਓ ਨੂੰ। ਹੁਸ਼ਿਆਰਪੁਰ ਆਉਣਾ ਪਊਗਾ, ਹੁਸ਼ਿਆਰਪੁਰ ਫਗਵਾੜਾ ਰੋਡ ਤੇ ਆ, ਫੋਕਲ ਪੁਆਇੰਟ ਦੇ ਕੋਲੇ। ਲਓ ਜੀ, ਇਹ ਮਾਰਕੀਟ ਇੰਨੀ ਘੈਂਟ ਆ ਵੀ ਇੱਥੇ ਸਾਰੇ ਟਰੈਕਟਰ ਤੁਹਾਨੂੰ ਤੋਲ ਕੇ ਮਿਲਣਗੇ। ਟਰੈਕਟਰ ਛੱਡੋ, ਗੱਡੀਆਂ ਤੋਲ ਕੇ ਮਿਲ ਜਾਣਗੀਆਂ, ਮਰਸਡੀਆਂ ਖੜੀਆਂ ਇੱਥੇ, ਸਾਰੀਆਂ ਗੱਡੀਆਂ ਖੜੀਆਂ ਵੀਆਂ। ਤੇ ਬਾਕੀ ਸ਼ੇਅਰ ਕਰ ਦਿਓ। ਤੇ ਕਈ ਵਾਰੀ ਆਪਾਂ ਨੂੰ ਟਾਇਰ ਚਾਹੀਦੇ ਹੁੰਦਾ, ਟਾਇਰ ਵੀ ਤੁਹਾਨੂੰ ਇੱਥੋਂ ਮਿਲ ਜਾਣੇ ਆ। ਸੋ ਦੱਬ ਕੇ ਇਸ ਵੀਡੀਓ ਨੂੰ ਇੰਨੀ ਕੁ ਜ਼ਿਆਦਾ ਸ਼ੇਅਰ ਕਰੋ ਕਿ ਹਰੇਕ ਬੰਦੇ ਤੱਕ ਇਹ ਵੀਡੀਓ ਪਹੁੰਚ ਜੇ, ਖਾਸ ਕਰਕੇ ਕਿਸਾਨਾਂ ਤੱਕ ਇਹ ਵੀਡੀਓ ਪਹੁੰਚ ਜੇ। ਸ਼ੇਅਰ ਕਰਿਓ, ਧੰਨਵਾਦ, ਜਿਉਂਦੇ ਵਸਦੇ ਰਹੋ। ਤੁਹਾਨੂੰ ਆਉਣਾ ਹੁਸ਼ਿਆਰਪੁਰ ਪਊਗਾ, ਫੋਨ ਨੰਬਰ ਕਿਸੇ ਕਾਰਨ ਕਰਕੇ ਨਹੀਂ ਦੇ ਸਕਦੇ। ਜਿੰਨੇ ਵੀ ਟਰੈਕਟਰਾਂ ਦਾ ਸਟਾਕ ਆ, ਇਹ ਨਵਾਂ ਆਇਆ, ਸਤਾਈ ਅਠਾਈ ਟਰੈਕਟਰ ਇਹਨਾਂ ਦੇ ਕੋਲੇ ਹੁਣੇ ਆਇਆ। ਤੇ ਸਭ ਤੋਂ ਵੱਡੀ ਗੱਲ ਆ ਕਿ ਪੰਜ ਸੱਤ ਦਸ ਟਰੈਕਟਰ ਇਹਨਾਂ ਦੇ ਵਿੱਚੋਂ ਸੇਲ ਹੋ ਵੀ ਚੁੱਕੇ ਆ। ਸੋ ਜਿੰਨੇ ਇਹ ਖੜੇ ਆ, ਇਹਨਾਂ ਦੇ ਵਿੱਚੋਂ ਵੀ ਹੋਰ ਸੇਲ ਹੋ ਜਾਣ। ਇਹ ਤੋਂ ਪਹਿਲਾਂ ਆਓ, ਆਪਦਾ ਟਰੈਕਟਰ ਬੁੱਕ ਕਰੋ, ਇੱਥੋਂ ਲੈ ਜਾਓ ਚਲਾ ਕੇ। ਬਾਕੀ ਸ਼ੇਅਰ ਕਰੋ, ਆ ਕੇ ਤੁਸੀਂ ਚੈੱਕ ਕਰ ਸਕਦੇ ਹੋ ਬਾਈ, ਟਿਕਾ ਕੇ ਚੈੱਕ ਕਰਕੇ ਟਰੈਕਟਰ ਲੈ ਕੇ ਜਾਓ। ਸ਼ੇਅਰ ਕਰੋ। ਤੇ ਕਈ ਵਾਰੀ ਮੰਨ ਕੇ ਚੱਲੋ ਕਿਸੇ ਕਿਸਾਨ ਦੇ ਟਰੈਕਟਰ ਲੋਡ ਲੱਗ ਜਾਂਦਾ, ਕਿਉਂਕਿ ਰੇਟ ਇੱਥੇ ਬਹੁਤ ਸਸਤੇ ਆ, ਇੱਕ ਸੌ ਤੀਹ ਰੁਪਏ ਕਿਲੋ, ਇੱਕ ਸੌ ਚਾਲੀ ਰੁਪਏ ਕਿਲੋ, ਸੌ ਰੁਪਏ ਕਿਲੋ ਵਾਲੇ ਵੀ ਹੈਗੇ ਛੋਟੇ ਟਰੈਕਟਰ ਜਿਵੇਂ ਆਹ ਖੜੇ ਆ। ਬਾਕੀ ਸ਼ੇਅਰ ਕਰ ਦਿਓ, ਉੱਤੇ ਲੋਕੇਸ਼ਨ ਲਾ ਦਾਂਗੇ ਆਪਾਂ। ਧੰਨਵਾਦ।